ਮੇਰਾ ਨਾਮ ਰੋਹਿਤ ਸੈਲੀ ਹੈ ਜੀ।
ਰੋਹਿਤ ਜੀ, ਕੀ ਹੋਇਆ ਸੀ ਤੁਹਾਡੇ ਨਾਲ, ਕਿਸ ਤਰ੍ਹਾਂ ਹੋਇਆ?
ਕੁਛ ਨਹੀਂ, ਕਿਸੇ ਬੰਦੇ ਨੇ ਮੈਨੂੰ ਮੇਰੇ ਕੋਲ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ, ਮਤਲਬ ਭੇਜਤੀ ਬਾਏ ਅਕਾਊਂਟ। ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿੱਦਾਂ ਕੀ ਪ੍ਰੋਸੈਸ ਆ, ਤੇ ਬਾਅਦ ਚ ਉਹਨੇ ਕਿਹਾ ਵੀ ਕੋਈ ਜਵਾਬ ਨਾ ਦੇ, ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ। ਫਿਰ ਮੈਂ ਸਡਨਲੀ ਜਿਹੜਾ ਵਾ ਉੱਨੀ ਸੌ ਤੀਹ ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਵਾ ਉਸ ਚੀਜ਼ ਨੂੰ ਟਰੇਸ ਕਰਕੇ, ਉਸ ਬੰਦੇ ਨੂੰ ਫੋਲੋ ਕਰਕੇ ਤੇ ਜਿਹੜਾ ਮੇਰਾ ਤੀਹ ਹਜ਼ਾਰ ਗਿਆ ਸੀ, ਉਹ 'ਚੋਂ ਵੀਹ ਹਜ਼ਾਰ ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਵਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ, ਤੁਹਾਡੇ ਪੈਸੇ ਬਾਕੀ ਵੀ ਬੈਲੈਂਸ ਆ ਜਾਣਗੇ।
ਤੁਹਾਨੂੰ ਆਸ ਹੈਗੀ ਸੀ ਕਿ ਤੁਹਾਡੇ ਪੈਸੇ ਮਿਲ ਜਾਣਗੇ, ਜਿਸ ਤਰ੍ਹਾਂ ਪੁਲਿਸ ਨੇ ਤੁਹਾਡੀ ਹੈਲਪ
ਵੇਖੋ ਜੀ, ਇਹ ਤੇ ਇੱਕ ਸਮਝ ਲਓ ਵੀ ਚਮਤਕਾਰ ਆ ਜੀ, ਖੂਹ 'ਚ ਡਿੱਗੇ ਪੈਸੇ ਵਾਪਸ ਆਏ ਆ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ, ਠੀਕ ਆ ਜੀ। ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ, ਠੀਕ ਆ। ਤੇ ਔਰ ਜਿਹੜੇ ਲੋਕ ਅਣਜਾਣੇ 'ਚ ਪੈਸੇ ਸੈਂਡ ਕਰ ਦਿੰਦੇ ਜਾਂ ਓ ਟੀ ਪੀ ਭੇਜ ਦਿੰਦੇ ਆ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ ਓ ਟੀ ਪੀ ਨੂੰ ਜਾਂ ਪੈਸਿਆਂ ਨੂੰ ਨਾ ਭੇਜਣ। ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਬਾਰੇ।
ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile Back to Your Hand program ਦੀ ਤਰਜ਼ ਤੇ ਇੱਕ ਹੋਰ program Money Back to Your Account, money back money back to your money back to the account of victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਹਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ O T P ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਵੇਂ ਕੋਈ ਲਾਲਚ ਲਾਲਚ ਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਸੇ ਏਟੀਐਮ 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਅ, ਥਾਣਾ ਸਾਈਬਰ ਦੀ ਪੁਲਿਸ ਆਪਣੀ ਬਹਿ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਜੇ ਪੈਸੇ ਜਿਹੜੇ out of district, out of state stuck ਹੋਏ ਹੁੰਦੇ ਹਨ, ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ। ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬ ਕਰੀਬ ਪੱਚੀ ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ। ਇਹ ਰਕਮ ਕਰੀਬ ਕਰੀਬ ਚੌਦਾਂ ਲੱਖ ਰੁਪਈਆ ਤੇ ਉਹ ਪੈਸੇ ਜਿਹੜੇ ਕਿਤੇ ਦੂਜੇ out of district, out of states ਪੈਸੇ ਸਟਕ ਹੋ ਗਏ ਸੀ, ਉਹਨਾਂ ਦੇ ਥਰੂ ਕੋਰਟਸ ਪੈਸੇ ਵਾਪਸ ਕਰਾਏ ਅਬਾਊਟ ਅਬਾਊਟ ਚਾਰ ਲੱਖ ਛਿਆਸੀ ਹਜ਼ਾਰ ਰੁਪਈਆ। ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ, ਇਹ ਉੱਨੀ ਲੱਖ ਵੀਹ ਹਜ਼ਾਰ ਪੰਜ ਸੌ ਇੱਕ ਰੁਪਏ ਦੀ ਰਕਮ ਹੈ, ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ। ਮੈਂ ਇਸ ਕਾਰਵਾਈ ਉੱਤੇ, ਇਸ ਕੰਮ ਤੇ ਥਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪ ਦੇ ਮਾਧਿਅਮ ਰਾਹੀਂ ਸਾਰੇ ਹੀ ਜੋ ਪਬਲਿਕ ਹੈ, ਆਮ ਸਮਾਜ ਹੈ, ਉਸ ਨੂੰ ਇੱਕ ਅਪ- ਅਪ- ਅ, ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਅਣਜਾਣੇ ਆਪਣੇ O T P ਕਿਸੇ ਨਾਲ ਸ਼ੇਅਰ ਨਾ ਕਰਨ। ਆਪਣੇ ਕਿਸੇ ਵੀ ਜਾਣੇ ਅਣਜਾਣੇ ਜੇ ਅਗਰ ਆਪ ਉਹਨਾਂ ਨੂੰ ਕੋਈ ਪੁਲਿਸ, ਆਰਮੀ, ਸੀ ਬੀ ਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ, ਨਾ ਉਹਨਾਂ ਨੂੰ ਪੈਸੇ ਦੇਣ। ਜੇ ਕੋਈ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ ਉੱਨੀ ਤੀਹ ਤੇ ਕੰਪਲੇਂਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਣਾ ਥਾਣਾ ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁ- ਮੁਸ਼ਕਲ ਤੋਂ ਨਿਜਾਤ ਪ੍ਰਾਪਤ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਟ੍ਰਾਂਸਫਰ ਕਰਦਾ ਹੈ, ਇਸੇ ਤੇ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ। ਇੱਕ ਕਾਮਨ ਜਿਹੀ ਗੱਲ ਹੋ ਗਈ ਹੈ, ਆਮ ਦੇਖੋ ਸੁਣਨ 'ਚ ਆਉਂਦਾ ਕਿ ਸਾਈਬਰ ਥਰੂ ਠੱਗੀ ਹੋ ਗਈ। ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰ- ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਹੁੰਆਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ, ਉਹ ਉਹ ਠੱਗ ਜਾਂ ਉਹ ਜਿਹੜੇ ਅਹ, ਮਾੜੇ ਅਨਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਤੇ ਲੈ ਲੈਂਦੇ ਹਨ। ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਇੱਕ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜੈਕਟ ਨਾ ਕਰਨ ਤੇ ਉੱਨੀ ਤੀਹ ਤੇ ਕੰਪਲੇਂਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜਿਹੇ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ।
ਸਰ, ਇਹ ਕਿੱਥੋਂ ਆਪਰੇਟ ਕਰਦੇ ਆ? ਪੰਜਾਬ ਦੇ ਪਾਸੇ ਕਿ ਪੰਜਾਬ ਦੇ ਬਾਹਰ ਦੇ ਲੋਕ ਨੇ?
ਦੇਖੋ, ਜਿਹੜੇ ਇਹਦੇ ਉਹ ਇਹ ਸਾਡਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ। ਜਦੋਂ ਸਾਡੇ ਕੰਪਲੇਂਟ ਆਉਂਦੀ ਹੈ, ਮੋਸਟਲੀ ਜਿਹੜੇ ਇਹ ਅਹ ਜਿਹੜੇ ਠੱਗ ਨੇ, ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ। ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਪੈਸੇ ਵਾਪਸ ਕਰਾਇਆ ਜਾਂਦਾ।
ਤੁਸੀਂ ਵੀ ਭਾਜੀ ਇਹ ਹਾਂ ਇਹ ਭੈਣ ਜੀ, ਤੁਸੀਂ ਇੱਧਰ ਆ ਜਾਓ ਤੇ ਇਹਨਾਂ ਨੂੰ ਭਾਵੇਂ ਇੱਧਰ ਆ ਲੈਣ ਦਿਓ। ਹਾਂ, ਆ ਜਾਓ।
ਹੱਥ ਪਰਾਂ ਕਰਿਓ ਯਾਰ।
ਥੋੜਾ ਜਿਹਾ ਹੋਈ।
ਬਸ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਸੈਕਿੰਡ ਜੀ, ਇੱਕ ਸੈਕਿੰਡ।
ਭਾਜੀ, ਪਿੱਛੇ ਆਇਆ ਥੋੜਾ। ਇੱਕ ਰਹਿ ਗਿਆ ਵਿੱਚ।
ਜੀ ਸਰ।
ਮਾਤਾ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਹੋਵੋ, ਲੋਕਾਂ ਨੂੰ ਸ਼ੇਅਰ ਨਹੀਂ ਕਰਨਾ, ਸਹੀ ਗੱਲ, ਓਟੀਪੀ ਨਹੀਂ ਕਰਨਾ, ਓਟੀਪੀ ਸ਼ੇਅਰ ਨਹੀਂ ਕਰਨਾ। ਜਦੋਂ ਕਿਸੇ ਪੇਜ ਤੇ ਪਾਲਾ ਕਰ ਦੋ ਤੇ ਸਾਨੂੰ ਕੰਪਲੇਂਟ ਦਿਓ, ਤੁਹਾਡੇ ਪੈਸੇ ਜਿਹੜੇ ਆ ਤੁਹਾਡੇ ਤੁਹਾਨੂੰ ਹੰਡਰਡ ਪਰਸੈਂਟ।
ਮੈਸੇਜ ਕਰ ਦਿਓ WhatsApp।